ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਮੈਂ ਪਿਛਲੇ ਵੀਡੀਓ ਵਿੱਚ ਦੱਸਿਆ ਇਹ ਚੀਜ਼ ਕਿ ਡਿਸਟ੍ਰਿਕਟ ਪਲੱਸ ਆਰਮਡ ਕੇਡਰ ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਚੁੱਕਿਆ, ਪ੍ਰੋਸੈਸਿੰਗ ਜਿਹੜੀ ਸ਼ੁਰੂ ਹੋ ਚੁੱਕੀ ਆ। ਤੇ ਤੁਸੀਂ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ ਵੀ ਖਾਸ ਕਰਕੇ ਆਰਮਡ ਕੇਡਰ ਵਾਲੇ, ਕਿਉਂਕਿ ਡਿਸਟ੍ਰਿਕਟ ਦਾ ਕੰਮ ਪਹਿਲਾਂ ਸ਼ੁਰੂ ਹੋ ਗਿਆ ਸੀਗਾ ਔਰ ਆਰਮਡ ਕੇਡਰ ਦਾ ਵੀ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਤੇ ਆਲਮੋਸਟ ਕਰੀਬ ਕਰੀਬ ਜਿਹੜੇ distt cadre ਵਾਲੇ ਆ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਐਡ ਵੀ ਕਰ ਲਿਆ ਗਿਆ ਔਰ ਕਾਲਸ ਵੀ ਆਉਣ ਲੱਗ ਗਈਆਂ ਔਰ ਉਹਨਾਂ ਨੂੰ ਪੁਲਿਸ ਲਾਈਨ ਰਿਪੋਰਟ ਕਰਨ ਲਈ ਵੀ ਕਹਿਤਾ ਆ। ਠੀਕ ਆ, ਕੱਲ੍ਹ ਕੇ ਪਰਸੋਂ ਮੇਰੇ ਨਾਲ ਇੱਕ ਮੁੰਡੇ ਦੀ ਗੱਲ ਹੋਈ ਸੀਗੀ, ਉਹਨੂੰ ਜਲੰਧਰ ਸੀਪੀ ਅਲਾਟ ਹੋਇਆ ਤੇ ਉਹਨੂੰ ਮਤਲਬ ਕਿ ਬੁਲਾ ਲਿਆ ਗਿਆ, ਉਹਦੇ ਸਾਰੇ ਡਾਕੂਮੈਂਟ ਵੀ ਜਮ੍ਹਾਂ ਹੋ ਗਏ ਤੇ ਉਹ ਕੁਛ ਮਿਸਟੇਕ ਹੋਣ ਕਰਕੇ ਉਹਨੇ ਮੇਰੇ ਨਾਲ ਕੰਟੈਕਟ ਕੀਤਾ ਕਿ ਮੈਂ ਕੁਛ ਗਲਤ ਲਿਖਿਆ ਆ, ਠੀਕ ਹੈ, ਮੈਨੂੰ ਪੁਲਿਸ ਲਾਈਨ ਬੁਲਾਇਆ ਸੀ ਤੇ ਮੈਂ DOCUMENT SUBMIT ਕਰਕੇ ਤੇ ਕੁਛ ਮੇਥੋਂ ਮਿਸਟੇਕ ਹੋ ਗਈ ਆ। ਤਾਂ ਇਦਾਂ ਕਰਕੇ ਮਤਲਬ ਕਿ ਜਿਹੜੇ ਆਰਮਡ ਕੇਡਰ ਵਾਲੇ ਨੇ, ਆਰਮਡ ਕੇਡਰ ਵਾਲਿਆਂ ਨੂੰ ਵੀ ਜਿਹੜੀਆਂ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਈ ਬੱਚਿਆਂ ਨੂੰ। ਤੇ ਇੱਕ ਦੋ ਦਿਨ ਬਾਅਦ ਮੈਨੂੰ ਮੁੰਡੇ ਕੁੜੀਆਂ ਨੇ ਮੈਸੇਜ ਕਰਕੇ ਦੱਸਿਆ ਕਿ ਹਾਂਜੀ ਸਰ, ਸਾਨੂੰ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ, ਸਾਨੂੰ ਇੰਨੀ ਤਰੀਕ ਨੂੰ ਇੰਨੇ ਵਜੇ ਰਿਪੋਰਟ ਕਰਨ ਲਈ ਕਿਹਾ ਹੈਗਾ ਤੇ ਰਿਪੋਰਟ ਕਰਨ ਵੇਲੇ ਜਿਹੜੇ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ ਉਹਦੇ ਵਿੱਚ ਮਤਲਬ ਕਿ ਸਾਨੂੰ ਦੱਸੋ ਵੀ ਸਾਨੂੰ ਕਿਹੜੇ ਡਾਕੂਮੈਂਟ ਚਾਹੀਦੇ ਨੇ। ਅਸਲ ਦੇ ਵਿੱਚ ਮਤਲਬ ਕਿ distt cadre ਤੇ Armed Cadre document submit ਸਾਰਿਆਂ ਦੇ ਹੋਣੇ ਆ, ਠੀਕ ਆ, ਬਟ ਜਿਹੜੇ ਮੇਨ ਮੇਨ ਡਾਕੂਮੈਂਟ ਆ ਮੈਂ ਤੁਹਾਨੂੰ ਮੋਟੇ-ਮੋਟੇ ਸਮਝਾ ਦਿੰਦਾ, ਠੀਕ ਆ, ਵੀ ਉਹ ਜਿਹੜੇ ਡਾਕੂਮੈਂਟ ਆਪਦੇ ਕੰਪਲੀਟ ਕਰਕੇ ਰੱਖ ਲਿਓ। ਤੇ ਪਹਿਲੀ ਗੱਲ ਤਾਂ ਇਹ ਕਿ ਡਾਕੂਮੈਂਟ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਦੇ ਤਿੰਨ ਤਿੰਨ ਕਾਪੀਆਂ ਬਣਵਾਉਣੀਆਂ, ਸੈੱਟ ਬਣਵਾਉਣੇ ਨੇ, ਠੀਕ ਆ। ਜਿੱਦਾਂ ਕਿ 10th plus 2 BA ਜੋ ਵੀ ਤੁਹਾਡੀ ਕੈਟਾਗਰੀ ਆ, ਠੀਕ ਆ, ਉਹਦਾ ਇੱਕ ਸੈੱਟ ਬਣਾ ਲੈਣਾ, ਠੀਕ ਆ। ਫਿਰ ਮਤਲਬ ਕਿ ਸੇਮ ਸੈੱਟ ਜਿੱਦਾਂ ਕਹਦੇ ਵੀ ਤਿੰਨ ਸੈੱਟ ਬਣਾ ਲੈਣੇ, ਵੀ ਤਿੰਨ ਤਿੰਨ ਕਾਪੀਆਂ ਕਰਨੀਆਂ ਤੇ ਉਹਨਾਂ ਨੂੰ ਮਤਲਬ ਇੱਕ ਇੱਕ ਸੈੱਟ ਦੇ ਵਿੱਚ ਲਾ ਦੇਣਾ, ਵੀ ਇੱਕ ਦੇ ਵਿੱਚ ਸਾਰੇ ਸਰਟੀਫਿਕੇਟ, ਦੂਜੇ ਸਾਰੇ ਸਰਟੀਫਿਕੇਟ ਤੇ ਤੀਜੇ ਵੀ ਸਾਰੇ ਸਰਟੀਫਿਕੇਟ। ਇਦਾਂ ਕਰਕੇ ਤੁਸੀਂ ਸੈੱਟ ਬਣਾ ਕੇ ਲੈ ਕੇ ਜਾਣੇ ਨੇ ਕਿ ਤਾਂ ਕਿ ਤੁਹਾਨੂੰ ਮੌਕੇ ਤੇ ਜੇ ਉਹ ਕਹਿਣ ਤਾਂ ਤੁਹਾਨੂੰ ਖੱਜਲ ਖੁਆਰੀ ਨਾ ਹੋਵੇ। ਇਸ ਕਰਕੇ ਤੁਸੀਂ ਆਪਣੇ ਜਿਹੜੇ ਉਹ ਪਹਿਲਾਂ ਤੁਸੀਂ ਸੈੱਟ ਬਣਾ ਕੇ ਰੱਖਿਓ। ਤੇ ਜਿਵੇਂ ਮੈਂ ਪਹਿਲਾਂ ਵਾਲੀ ਵੀਡੀਓ ਵਿੱਚ ਕਿਹਾ ਸੀਗਾ ਕਿ ਆਪਣੇ ਜਿਹੜੇ ਓਰੀਜਨਲ ਸਰਟੀਫਿਕੇਟ ਆ ਉਹ ਤੁਹਾਡੇ ਜਮ੍ਹਾਂ ਹੋਣੇ ਨੇ, ਇਸ ਕਰਕੇ ਆਪਣੇ ਜਿਹੜੇ ਉਹ ਡਰਾਈਵ ਦੇ ਵਿੱਚ ਜਾਂ ਕੁਝ ਵੀ ਕਿਵੇਂ ਵੀ ਕਰਕੇ ਸੇਵ ਕਰਕੇ PDF ਬਣਾ ਕੇ ਰੱਖ ਲਿਓ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਡਾਕੂਮੈਂਟ ਆ ਉਹ ਨਹੀਂ ਦਿੱਤੇ ਜਾਣਗੇ। ਕੋਈ ਖਾਸ ਕਾਰਨਾਂ ਕਰਕੇ ਦਿੱਤੇ ਜਾ ਸਕਦੇ ਨੇ, ਉਹ ਵੀ ਮੈਂ ਮੈਂਸ਼ਨ ਕੀਤਾ ਸੀਗਾ। ਮੈਂ ਵੀਡੀਓ ਨੂੰ ਜ਼ਿਆਦਾ ਲੰਮੀ ਨਹੀਂ ਕਰੂੰਗਾ, ਤਾਂ ਮੈਂ ਤੁਹਾਨੂੰ ਮੋਟੇ-ਮੋਟੇ ਡਾਕੂਮੈਂਟ ਸਮਝਾ ਦੇਣਾ ਜਿਹੜੇ ਤੁਸੀਂ ਨਾਲ ਲੈ ਕੇ ਜਾਣੇ ਨੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਠੀਕ ਆ। ਮੈਂ ਪਹਿਲਾਂ ਹੀ ਇਹ ਗੱਲ ਕਹਿਣਾ ਹੁੰਦਾ, ਜੇਕਰ ਵੀਡੀਓ ਸ਼ੁਰੂ ਕਰਦੇ ਹੁੰਦੇ ਤਾਂ ਐਂਡ ਤੱਕ ਦੇਖਿਆ ਕਰੋ, ਸ਼ੁਰੂ ਤੋਂ ਲੈ ਕੇ ਅੱਧ ਤੱਕ ਨਾ ਦੇਖਿਆ ਕਰੋ ਜਾਂ ਅੱਧ ਤੋਂ ਲੈ ਕੇ ਐਂਡ ਤੱਕ ਨਾ ਦੇਖਿਆ ਕਰੋ, ਕਿਉਂਕਿ ਤੇ ਕਈ ਵਾਰੀ ਜਿਹੜੀ ਜਾਣਕਾਰੀ ਹੁੰਦੀ ਆ ਉਹ ਸਾਰੀ ਵੀਡੀਓ 'ਚ ਮਤਲਬ ਕਿ ਦੇਖਣੀ ਹੁੰਦੀ ਆ ਕਿ ਮਤਲਬ ਕੀ ਕੀ ਸਾਨੂੰ ਸੀਕੁਐਂਸ ਵਾਈਜ਼ ਦੱਸਿਆ ਗਿਆ, ਤੇ ਤੁਸੀਂ ਅੱਧ ਪਚੱਧੀ ਦੇਖ ਕੇ ਕਹਿੰਦੇ ਨੇ ਚੱਲ ਠੀਕ ਆ, ਸਮਝ ਲੱਗ ਗਈ। ਤੇ ਫਿਰ ਜੇਕਰ ਉਹਦੇ ਵਿੱਚ ਕੋਈ ਮਿਸਟੇਕ ਹੁੰਦੀ ਹੈ ਜਾਂ ਇਨ ਫਿਊਚਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਤੁਸੀਂ ਮਤਲਬ ਕਿ ਬਾਅਦ ਵਿੱਚ ਦੇਖਦੇ ਹੋ ਕਿ ਯਾਰ ਮੈਂ ਮਤਲਬ ਵੀ ਮੇਰੇ ਨਾਲ ਆਹ ਚੀਜ਼ ਹੋ ਗਈ, ਕਿਉਂਕਿ ਵੀਡੀਓ ਤੁਸੀਂ ਬਹੁਤ ਘੱਟ ਦੇਖਦੇ ਆ। ਮਤਲਬ ਸਾਰਿਆਂ ਦੀ ਗੱਲ ਨਹੀਂ ਕਰਦਾ ਮੈਂ, ਕਈ ਬੱਚੇ ਵਿੱਚੋਂ ਹੀ ਛੱਡ ਦਿੰਦੇ ਵੀ ਚੱਲ ਠੀਕ ਆ, ਸਮਝ ਲੱਗ ਗਈ, ਓਕੇ ਓਕੇ ਬਸ ਠੀਕ ਆ।
ਉਹ 'ਚ ਮੇਰਾ ਨੁਕਸਾਨ ਨਹੀਂ ਹੈਗਾ। ਜਿਵੇਂ ਸਿਆਣੇ ਕਹਿੰਦੇ, ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ। ਜਾਂ ਤਾਂ ਗਿਆਨ ਲਓ ਹੀ ਨਾ, ਤੇ ਜੇ ਫਿਰ ਗਿਆਨ ਲੈਣਾ ਉਹ ਪ੍ਰੋਪਰ ਲਓ। ਤੇ ਚਲੋ ਫਿਰ ਜ਼ਿਆਦਾ ਟਾਈਮ ਵੇਸਟ ਨਾ ਕਰੀਏ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਗੱਲ ਹੋਰ ਮੈਂ ਦੱਸਣੀ ਚਾਹੂੰਗਾ ਕਿ ਜਿਹੜਾ ਉਹ ਤੁਹਾਡੀ ਮੇਜ਼ਰਮੈਂਟ ਸਲਿੱਪ ਆ, ਉਹ ਸਾਰਿਆਂ ਕੋਲੇ ਹੋਣੀ ਚਾਹੀਦੀ ਹੈ। ਇਸ ਵਾਰ ਥੋੜਾ ਜਿਹਾ ਕੁਝ ਨਵਾਂ ਚੇਂਜਸ ਕੀਤਾ। ਸਾਡੇ ਵਾਰ ਨਹੀਂ ਮੰਗਿਆ ਸੀਗਾ ਕੁਝ ਵੀ ਇਦਾਂ, ਜਾਂ 23 ਵਾਰ ਨਹੀਂ ਕੁਝ ਮੰਗਿਆ, ਜਾਂ 24 ਵਾਰ ਇਹ ਚੀਜ਼ ਉਹਨਾਂ ਨੇ ਮੰਗ ਕੀਤੀ ਹੈ ਕਿ ਤੁਹਾਡੀ ਜਿਹੜੀ ਮੇਜ਼ਰਮੈਂਟ ਸਲਿੱਪ ਹੋਣੀ ਚਾਹੀਦੀ ਹੈ ਜਾਂ ਤੁਹਾਡਾ ਮਤਲਬ ਕਿ ਵੀ ਤੁਹਾਡਾ ਐਡਮਿਟ ਕਾਰਡ ਹੋਣਾ ਚਾਹੀਦਾ। ਤਾਂ ਉਹ ਚੀਜ਼ ਆਪਾਂ ਗੱਲ ਕਰਦੇ ਹਾਂ। ਵੀਡੀਓ ਨੂੰ ਸਾਰੀ ਦੇਖਿਓ ਤਾਂ ਕਿ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ। ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਸਾਰਿਆਂ ਦੀ ਹੋਣੀ ਆ, ਤੇ ਕਈ ਬੱਚੇ ਤਾਂ ਜਾ ਆਏ ਆ, ਚਲੋ ਠੀਕ ਆ, ਵੈਲ ਐਂਡ ਗੁੱਡ। ਤੇ ਜਿਹੜੇ ਬੱਚਿਆਂ ਨੇ ਹਜੇ ਜਾਣਾ, ਜਿਨ੍ਹਾਂ ਨੂੰ ਕਾਲਸ ਆਈਆਂ ਪਰ ਹਜੇ ਮਤਲਬ ਬੁਲਾਇਆ ਉਹਨਾਂ ਨੂੰ ਪਰ ਗਏ ਨਹੀਂ ਹਜੇ ਤੱਕ, ਉਹ ਧਿਆਨ ਨਾਲ ਸੁਣ ਲਓ ਵੀ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ, ਤੇ ਆਪਦੇ ਡਾਕੂਮੈਂਟ ਕੰਪਲੀਟ ਕਰਕੇ ਉਹ ਰੱਖ ਲਿਓ। ਤੇ ਜਿੱਦਾਂ ਕਿ ਸਭ ਤੋਂ ਪਹਿਲਾਂ ਮੈਂ ਇਹ ਚੀਜ਼ ਕਹੂੰਗਾ ਕਿ ਆਪਣੀ ਲੇਟੈਸਟ ਪਾਸਪੋਰਟ ਸਾਈਜ਼ ਫੋਟੋ ਕਰੀਬ 16 ਕਰਵਾ ਲਿਓ, ਕਰੀਬ ਕਰੀਬ 16 ਕਰਵਾ ਲਿਓ। ਵੈਸੇ ਘੱਟ ਵੱਧ ਵੀ ਹੋ ਜਾਂਦੀਆਂ, ਪਰ ਇੱਕ ਵਾਰ ਤੁਸੀਂ 16 ਜਿਹੜੀਆਂ ਪਾਸਪੋਰਟ ਸਾਈਜ਼ ਫੋਟੋ ਉਹ ਜ਼ਰੂਰ ਕਰਵਾ ਕੇ ਲੈ ਕੇ ਜਾਇਓ, ਠੀਕ ਹੈ। ਲੇਟੈਸਟ ਹੋਣ, ਕੋਈ ਪੁਰਾਣੀ ਨਾ ਚੇਪ ਦਿਓ, ਬਿਲਕੁਲ ਲੇਟੈਸਟ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡਾ ਮੇਨ, ਜਿੱਦਾਂ ਕਹਿ ਦਈਏ, 10th ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਿਹਦੇ ਤੋਂ ਤੁਹਾਡੀ ਡੇਟ ਆਫ ਬਰਥ ਮੈਂਸ਼ਨ ਕੀਤੀ ਹੋਈ ਹੈ, ਤਾਂ ਕਿ ਮਤਲਬ ਕਿ ਜਿਹੜੀ ਤੁਹਾਡੀ ਉਹ ਉਮਰ ਦਾ ਪਤਾ ਲੱਗ ਸਕੇ। ਤੇ DMC ਦੇ ਵਿੱਚ ਮਤਲਬ ਕਿ ਤੁਹਾਡੇ ਨੰਬਰ ਵੀ ਚੈੱਕ, ਮਤਲਬ ਸਾਰਾ ਕੁਝ ਹੋਊਗਾ, ਬਟ ਜ਼ਿਆਦਾਤਰ ਉਹ ਡੇਟ ਆਫ ਬਰਥ ਲਈ ਹੀ ਮੰਗੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਐਕਸ ਸਰਵਿਸਮੈਨਾਂ ਵਾਸਤੇ ਆ, ਉਹਨਾਂ ਵਾਸਤੇ ਜਿਹੜੀ ਮਤਲਬ ਕੁਆਲੀਫਾਈਂਗ ਉਹਨਾਂ ਦਾ ਹੁੰਦਾ, ਮਤਲਬ ਐਲੀਜੀਬਿਲਟੀ, ਠੀਕ ਆ, ਉਹ ਵੀ 10th ਆ, ਤੇ ਉਹ ਵੀ ਮਤਲਬ ਕਿ ਆਪਣਾ ਜਿਹੜਾ ਉਹ ਸਰਟੀਫਿਕੇਟ ਲੈ ਕੇ ਜਾਇਓ। ਤੇ ਜੇਕਰ ਤੁਸੀਂ ਪਲੱਸ 2 ਵਿੱਚ ਪੰਜਾਬੀ ਕੀਤੀ ਹੈ ਤਾਂ ਪਲੱਸ 2 ਦਾ ਲਾ ਦਿਓ ਨਾਲ, ਠੀਕ ਆ, ਪਲੱਸ 2 ਦਾ ਲਾਉਣਾ ਹੀ ਪੈਣਾ। ਤੇ ਜੇਕਰ ਤੁਸੀਂ 10th ਦੇ ਵਿੱਚ ਪਲੱਸ 2 ਕੀਤੀ ਹੈ ਤਾਂ ਉਹ ਇੱਕ ਪੰਜਾਬੀ ਐਲੀਜੀਬਿਲਟੀ ਦਾ ਤੁਹਾਡਾ ਵੀ ਜਿਹੜਾ ਉਹ ਪ੍ਰੂਫ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਕਿ ਐਕਸ ਸਰਵਿਸਮੈਨ ਦੀ ਜਿਹੜੀ ਹੈਗੀ ਆ ਰਿਟਾਇਰਮੈਂਟ ਦੀ ਜਿਹੜੀ ਉਹਨਾਂ ਦੀ ਸਰਵਿਸ ਬੁੱਕ ਹੁੰਦੀ ਆ, ਉਹ ਆਪਣੀ ਨਾਲ ਲੈ ਕੇ ਜਾਇਓ। ਉਸ ਤੋਂ ਬਾਅਦ ਜੇਕਰ ਤੁਸੀਂ ਕੋਈ BA ਵੀ ਲਾਈ ਆ ਨਾਲ ਜਾਂ MA ਲਾਈ ਆ, ਤਾਂ ਉਹਦੇ DMC certificate ਤੁਸੀਂ ਉਹ ਨਾਲ ਲੈ ਕੇ ਜਾਣੇ ਨੇ, ਠੀਕ ਹੈ ਜੀ। ਉਸ ਤੋਂ ਬਿਨਾਂ ਜੇਕਰ ਤੁਸੀਂ ਕਿਸੇ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਲਾਈਕ EWS ਹੋ ਗਿਆ ਜਾਂ SC, MB, SC RO, ਮਤਲਬ ਜੋ ਵੀ BC category ਹੈਗੀਆਂ, ਉਹ ਆਪਣੇ ਜਿਹੜੇ ਐਲੀਜੀਬਿਲਟੀ ਦੇ ਅਨੁਸਾਰ ਆਪਣਾ ਜਿਹੜਾ ਤੁਸੀਂ ਰਾਖਵਾਂਕਰਨ ਭਰਿਆ ਸੀਗਾ ਉਹ ਵੀ ਲੈ ਕੇ ਜਾਣੇ ਆ, ਠੀਕ ਹੈ ਜੀ। ਉਸ ਤੋਂ ਬਿਨਾਂ ਆਪਣਾ ਹੋ ਗਿਆ ਜੀ WPP ਆਊਗਾ, ਤੇ ਉਸ ਤੋਂ ਬਿਨਾਂ ਹੋ ਗਿਆ WPP ਕੋਟੇ ਵਾਲੇ ਹੋ ਗਏ ਜਾਂ WFF quota ਹੋ ਗਿਆ, ਵਾਰਡ ਆਫ ਫਰੀਡਮ ਫਾਈਟਰ ਤੇ ਵਾਰਡ ਆਫ ਪੁਲਿਸ ਪਰਸਨਲ। ਇਹ ਵੀ ਆਪਣਾ ਜਿਹੜਾ ਹੈਗਾ ਸਰਟੀਫਿਕੇਟ ਤੁਹਾਡਾ ਬਣਿਆ ਹੋਊਗਾ ਤੇ ਇਹ ਵੀ ਤੁਸੀਂ ਆਪਣਾ ਜਿਹੜਾ ਉਹ ਨਾਲ ਲੈ ਕੇ ਜਾਣਾ ਜੀ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਇੱਕ ਬੱਚੇ ਨੇ ਮੈਸੇਜ ਕੀਤਾ ਸੀਗਾ ਕਿ ਸਾਥੋਂ ਆਹ ਚੀਜ਼ ਮੰਗਵਾਈ ਗਈ, ਜਿਹਦੇ ਵਿੱਚ ਐਡਮਿਟ ਕਾਰਡ ਵੀ ਲਿਖਿਆ ਸੀਗਾ, ਪ੍ਰੋਵੀਜ਼ਨਲ ਰਿਜ਼ਲਟ ਲਿਖਿਆ ਹੋਇਆ, ਠੀਕ ਹੈ, ਉਸ ਦੇ ਵਿੱਚ ਲਿਖਿਆ ਹੋਇਆ ਮੇਜ਼ਰਮੈਂਟ ਸਲਿੱਪ। ਇਹ ਚੀਜ਼ਾਂ ਲੈ ਜਾਓ ਨਾਲ। ਵੈਸੇ ਤਾਂ ਲੋੜ ਨਹੀਂ ਪੈਂਦੀ ਹੁੰਦੀ ਇਹਨਾਂ ਚੀਜ਼ਾਂ ਦੀ, ਬਟ ਇਸ ਵਾਰ ਲਿਖਿਆ ਹੋਇਆ, ਪਤਾ ਨਹੀਂ ਕਿਉਂ ਲਿਖਿਆ, ਕੀ ਚੱਕਰ ਆ। ਸਾਡੇ ਵਾਰ ਨਹੀਂ ਇਹ ਚੀਜ਼ ਮੰਗ ਕੀਤੀ ਗਈ ਸੀ, 23 ਵਾਰ ਵੀ ਮੰਗ ਨਹੀਂ ਕੀਤੀ ਗਈ ਸੀ, ਤੇ ਇਸ ਵਾਰ ਇਸ ਚੀਜ਼ ਦੀ ਮੰਗ ਕੀਤੀ ਗਈ, ਤਾਂ ਤੁਸੀਂ ਪਲੀਜ਼ ਇਹ ਚੀਜ਼ ਧਿਆਨ ਦੇ ਵਿੱਚ ਰੱਖਿਓ, ਲੈ ਜਾਓ। ਹਰ ਵਾਰ ਜਿੱਦਾਂ ਮੈਂ ਦੱਸਿਆ ਕਿ ਮਾਈਨਰ ਜਿਹੀਆਂ ਚੇਂਜਸ ਹੁੰਦੀਆਂ ਰਹਿੰਦੀਆਂ, ਤਾਂ ਤੁਸੀਂ ਇਹ ਚੀਜ਼ ਲੈ ਜਾਓ ਮੇਰੇ ਕਹਿਣ ਦੇ ਮੁਤਾਬਕ, ਠੀਕ ਹੈ ਜੀ। ਤੇ ਉਸ ਤੋਂ ਬਿਨਾਂ ਆਪਣਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ, ਆਪਣੇ ਆਇਡੈਂਟੀਜ਼, ਠੀਕ ਹੈ, ਜਿਹਤੋਂ ਆਪਾਂ ਪ੍ਰੂਫ ਹੁੰਦੇ ਆ ਕਿ ਆਪਣਾ ਨਾਮ, ਆਪਣਾ ਐਡਰੈਸ ਹੋ ਗਿਆ, ਠੀਕ ਆ, ਉਹ ਸਾਰਾ ਕੁਝ ਆਪਣਾ ਲੈ ਕੇ ਜਾਣਾ।
ਉਸ ਤੋਂ ਬਿਨਾ ਆਪਣੇ ਮਦਰ ਫਾਦਰ ਦੇ, ਆਪਣੇ ਬ੍ਰਦਰ ਸਿਸਟਰ ਜੋ ਤੁਹਾਡੇ ਕੁਆਰੇ ਨੇ, ਠੀਕ ਆ, ਮਦਰ ਫਾਦਰ ਤੇ ਲੱਗਣਗੇ ਨਾਲ, ਜੇ ਦਾਦਾ ਦਾਦੀ ਹੈਗੇ ਆ ਲੈ ਜਾਓ ਨਾਲ, ਠੀਕ ਆ, ਮਤਲਬ ਲੈ ਕੇ ਜਾਇਓ ਨਾਲ, ਕਿਉਂਕਿ ਮੇਨਲੀ ਆਪਾਂ ਨੂੰ ਮਦਰ ਫਾਦਰ ਦੇ ਚਾਹੀਦੇ ਹੁੰਦੇ, ਕਿਉਂਕਿ ਉਹ ਆਪਣੇ ਪੇਰੈਂਟਸ ਨੇ, ਠੀਕ ਆ। ਪੇਰੈਂਟਸ ਦੇ ਤਾਂ ਚਾਹੀਦੇ ਹੁੰਦੇ ਆ ਕਿ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ, ਠੀਕ ਆ ਜੀ। ਆਪਾਂ ਨੋਮੀਨੀ ਕਿਹਨੂੰ ਬਣਾਉਣਾ ਚਾਹੁੰਦੇ ਆ, ਮਦਰ ਨੂੰ ਜਾਂ ਫਾਦਰ ਨੂੰ, ਜਾਂ ਮਤਲਬ ਕਿ ਤੁਹਾਡੇ ਨਾਲ ਮਤਲਬ ਤੁਹਾਡੇ ਬ੍ਰਦਰ ਆ ਜਾਂ ਸਿਸਟਰ ਆ, ਜਾਂ ਜੇ ਮੈਰਿਡ ਆ ਫਿਰ ਨਹੀਂ ਵਿੱਚ ਮੈਂਸ਼ਨ ਕਰਨਾਗਾ, ਜੇ ਕੁਆਰੇ ਹੈਗੇ ਤਾਂ ਮੈਂਸ਼ਨ ਕਰਨਾ। ਬਾਕੀ ਇਹ ਚੀਜ਼ ਉੱਥੇ ਔਨ the spot ਪੁੱਛ ਲਓ ਤੇ ਵੀ ਤੁਹਾਨੂੰ ਔਨ the spot ਕੀ ਕਹਿੰਦੇ ਨੇ, ਮਦਰ ਫਾਦਰ ਤੋਂ ਬਿਨਾਂ ਜਿਹੜਾ ਬ੍ਰਦਰ ਸਿਸਟਰ ਆ ਉਹਨਾਂ ਦੇ ਕਰਨੇ ਆ ਕਿ ਨਹੀਂ ਕਰਨੇ ਗੇ, ਠੀਕ ਆ ਜੀ। ਤੇ ਉਹਨਾਂ ਦੇ ਡਾਕੂਮੈਂਟ ਵਗੈਰਾ ਤੁਸੀਂ ਨਾਲ ਲੈ ਕੇ ਜਾਣੇ ਆ, ਜ਼ਰੂਰੀ ਹੈ ਚੀਜ਼, ਕਿਉਂਕਿ ਜੇ ਤੁਸੀਂ ਡਾਕੂਮੈਂਟ ਘਰੇ ਰੱਖ ਗਏ, ਠੀਕ ਆ, ਔਨ the spot ਤੁਸੀਂ ਮੰਗ ਲਿਓ ਵੀ ਆਹ ਡਾਕੂਮੈਂਟ ਸਾਨੂੰ ਫੋਟੋ ਸਟੇਟ ਕਰਵਾ ਕੇ ਦਿਓ, ਫਿਰ ਤੁਸੀਂ ਘਰੋਂ ਮੰਗਵਾਓਗੇ, ਮੈਨੂੰ WhatsApp ਕਰ ਦਿਓ, ਮੈਨੂੰ ਇੱਦਾਂ ਕਰ ਦਿਓ, ਮੈਨੂੰ ਭੇਜ ਦੇ। ਫਿਰ ਕਈ ਵਾਰੀ ਜਿਹੜਾ ਅਗਲਾ ਬੰਦਾ ਹੁੰਦਾ ਕਈ ਵਾਰੀ ਕੰਮ 'ਚ ਉਲਝਿਆ ਹੁੰਦਾ, ਜਾਂ ਕਿਤੇ ਉਹ ਵੀ ਸ਼ਹਿਰ ਗਿਆ ਹੁੰਦਾ ਜਾਂ ਘਰ ਤੋਂ ਬਾਹਰ ਹੁੰਦਾ, ਫਿਰ ਉਹ ਕਹਿੰਦਾ ਮੈਂ ਤੁਹਾਨੂੰ 10 ਮਿੰਟ ਰੁਕ ਕੇ ਕਰਦਾ ਜਾਂ ਅੱਧਾ ਘੰਟਾ ਰੁਕ ਕੇ ਕਰਦਾ, ਤੁਹਾਨੂੰ ਔਨ the spot ਚਾਹੀਦਾ ਹੁੰਦਾ ਉਹ ਡਾਕੂਮੈਂਟ, ਤਾਂ ਫਿਰ ਉਦੋਂ ਕੰਮ ਔਖਾ ਹੋ ਜਾਂਦਾ। ਇਸ ਕਰਕੇ ਆਪਣੇ ਜਿਹੜਾ ਪਹਿਲਾਂ ਹੀ ਸਾਰਾ ਕੁਝ ਕਲੀਅਰ ਕਰਕੇ ਰੱਖਿਓ, ਠੀਕ ਆ। ਮੈਂ A to Z ਤੁਹਾਨੂੰ ਸਾਰਾ ਕੁਝ ਸਮਝਾਤਾ ਹੈਗਾ। ਬਾਕੀ ਆਪਦੇ ਫੋਨ ਖੁੱਲ੍ਹੇ ਰੱਖਿਓ, ਇਹ ਨਾ ਹੋਵੇ ਕਿਤੇ ਮਤਲਬ ਦੁਬਾਰਾ ਤੁਹਾਨੂੰ ਫਿਰ ਕਾਲ ਕੀਤੀ ਜਾਵੇ ਜਾਂ ਕੁਝ ਵੀ ਹੋਵੇ, ਤਾਂ ਫਿਰ ਤੁਸੀਂ ਮਤਲਬ ਕਿ ਉਲਝ ਜਾਵੋ। ਤਾਂ ਤੇ ਇਹ ਸਾਰੀ ਤੁਹਾਨੂੰ ਮੈਂ ਡਾਕੂਮੈਂਟ ਰਿਲੇਟਡ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਇਹ ਡਾਕੂਮੈਂਟ ਆਪਣੇ ਕੰਪਲੀਟ ਕਰਕੇ ਰੱਖ ਲਓ, ਠੀਕ ਆ। ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਸਮਝ ਲੱਗ ਗਈ ਹੋਊਗੀ, ਤੇ ਜੇ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ ਤਾਂ ਚੈਨਲ ਨੂੰ ਸਪੋਰਟ ਕਰੋ, ਠੀਕ ਆ। ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਇਸੇ ਤਰ੍ਹਾਂ ਚੈਨਲ ਨਾਲ ਬਣੇ ਰਹੋ। ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਮੈਂ ਹੋਰ ਜਿਹੜੀਆਂ ਨਵੀਆਂ ਵੀਡੀਓਜ਼ ਨੇ ਉਹ ਤੁਹਾਨੂੰ ਮੈਂ ਮਤਲਬ ਕਿ ਟੌਪਿਕਸ ਨੇ ਤੁਹਾਡੇ ਕਲੀਅਰ ਕਰਦਾ ਰਹੂੰਗਾ। ਤੇ ਨੌਲੇਜ ਬਹੁਤ ਆ, ਠੀਕ ਆ, ਭਰਤੀ ਰਿਲੇਟਡ, ਤੇ ਜੇਕਰ ਤੁਸੀਂ ਨਾਲ ਬਣੇ ਰਹੋਗੇ, ਆਪਣੇ ਟੌਪਿਕ ਦੱਸੋਗੇ, ਤੁਹਾਨੂੰ ਹਰੇਕ ਟੌਪਿਕ ਦਾ ਹਰੇਕ ਕੁਐਸਚਨ ਦਾ ਜਵਾਬ ਮਿਲੂਗਾ। ਤੇ ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਹੋ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸਾਰੇ ਟੌਪਿਕ ਕਲੀਅਰ ਰਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।